ਆਹ ਹੜ੍ਹਾਂ ਦੇ ਵਿੱਚ ਹੈਲੀਕਾਪਟਰ ਰਾਹੀਂ ਸਮਾਨ, ਖਾਣ ਪੀਣ ਦੀਆਂ ਵਸਤਾਂ ਪਹੁੰਚਾਉਣਾ ਕਿੰਨਾ ਕੁ ਕਾਰਗਰ ਆ, ਤੁਸੀਂ ਆਪ ਹੀ ਵੀਡੀਓ ਦੇਖ ਲਿਓ। ਇਹ ਵੀਰ ਪਹਿਲਾਂ ਤਾਂ ਬੜੇ ਉਤਸ਼ਾਹਤ ਆ, ਆਵਾਜ਼ਾਂ ਮਾਰ ਰਹੇ ਆ, ਪਰ ਜਦੋਂ ਇਹ ਹੈਲੀਕਾਪਟਰ ਸਮਾਨ ਸਿੱਟਦਾ ਤਾਂ ਉਹ ਫਾਇਦਾ ਤਾਂ ਜਿਹੜਾ ਹੋਣਾ, ਉਹਦੇ ਨਾਲੋਂ ਨੁਕਸਾਨ ਜ਼ਿਆਦਾ, ਕਿਉਂਕਿ ਲੋਕ ਛੱਤਾਂ 'ਤੇ ਬੈਠੇ ਆ, ਉਹਨਾਂ ਦੇ ਤਰਪਾਲਾਂ, ਸਮਾਨ ਸਾਰਾ ਉੱਪਰ ਪਿਆ ਵਾ। ਇਹਦੇ ਨਾਲੋਂ ਤਾਂ ਦੂਜਾ ਜਿਹੜਾ ਤਰੀਕਾ ਵਾ ਜ਼ਿਆਦਾ ਵਧੀਆ। ਉਹ ਆਹ ਦੇਖੋ, ਇੱਕ ਵੀਡੀਓ ਆ ਸਾਹਮਣੇ ਆਈ ਹੈ ਵੀ, ਜਿਹਦੇ ਵਿੱਚ ਡਰੋਨ ਰਾਹੀਂ ਪ੍ਰਸ਼ਾਸਨ ਸਮਾਨ ਪਹੁੰਚਾ ਰਿਹਾ। ਹੈਲੀਕਾਪਟਰ ਨੂੰ ਕਿਸੇ ਫਸੇ ਹੋਏ ਨੂੰ, ਪਰਸਨ ਨੂੰ ਕੱਢਣਾ ਹੋਵੇ, ਉਹਦੇ ਲਈ ਵਰਤਣਾ ਚਾਹੀਦਾ। ਬਾਕੀ ਤੁਹਾਨੂੰ ਕਿਵੇਂ ਲੱਗਦਾ, ਤੁਸੀਂ ਆਪਣੀ ਰਾਏ ਦੇ ਸਕਦੇ ਹੋ।